ਕੱਲ ਕਸ਼ਮੀਰ ਜਿੱਥੇ ਪਹਿਲਗਾਮ ਵਿਖੇ 27, 28 ਜੋ ਨਿਰਦੋਸ਼ ਤੇ ਸੈਲਾਨੀ ਸੀਗੇ, ਆਤੰਕਵਾਦ ਨੇ, ਅੱਤਵਾਦੀਆਂ ਨੇ ਉਹਨਾਂ ਤੋਂ ਧਰਮ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰ ਕੇ, ਭੁੰਨ ਕੇ ਮਾਰਤਾ। ਉਸ ਚੀਜ਼ ਦੀ ਅਸੀਂ ਅੱਤਵਾਦ ਦੇ ਇਸ ਐਕਟ ਦੀ ਨਿੰਦਿਆ ਕਰਦੇ ਹਾਂ। ਵਿਛੜੀਆਂ ਰੂਹਾਂ ਨੂੰ ਪ੍ਰਭੂ ਆਪਦੀ ਆਤਮਾ ਦੀ ਉਹਨਾਂ ਨੂੰ ਸ਼ਾਂਤੀ ਦੇਵੇ। ਜਿਹੜੇ ਉਹਨਾਂ ਦੇ ਪਰਿਵਾਰ ਹੈ, ਉਹਨਾਂ ਦੇ ਪ੍ਰਤੀ ਅਸੀਂ ਸੰਵੇਦਨਸ਼ੀਲਤਾ ਪ੍ਰਗਟ ਕਰਦੇ ਹਾਂ। ਕਾਂਗਰਸ ਪਾਰਟੀ ਅੱਜ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ, ਜੇ ਉਹ ਪ੍ਰਭੂ ਨੂੰ ਪਿਆਰੇ ਹੋਏ ਤੇ ਜਿਨ੍ਹਾਂ ਦੇ ਬਹੁਤ ਗਹਿਰੀਆਂ ਸੱਟਾਂ ਲੱਗੀਆਂ, ਉਹਨਾਂ ਦੀ ਤੰਦਰੁਸਤੀ ਲਈ ਅਸੀਂ ਅੱਜ ਇੱਕ ਕੈਂਡਲ ਮਾਰਚ ਤੇ ਇੱਕ ਮੌਨ ਦਾ ਅਸੀਂ ਪ੍ਰੋਗਰਾਮ ਰੱਖਿਆ। ਇਸ ਵਿੱਚ ਅਸੀਂ ਕਾਂਗਰਸ ਪਾਰਟੀ ਕੰਨੀ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਮੌਜੂਦਾ ਹਿੰਦੁਸਤਾਨ ਦੀ ਸਰਕਾਰ ਨੂੰ ਸਾਰੀਆਂ ਪਾਰਟੀਆਂ ਨਾਲ ਮਿਲ ਕੇ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ। ਏਕਤਾ ਤੇ ਅਖੰਡਤਾ ਜੋ ਹਿੰਦੁਸਤਾਨ ਦੀ ਅੱਤਵਾਦ ਨੇ ਨਿਰਮਮਤਾ ਨਾਲ ਖਤਮ ਕੀਤੀ ਹੈ, ਉਹਦੇ ਖਿਲਾਫ 22 ਘੰਟੇ ਤੋਂ ਵੱਧ ਹੋ ਗਏ, ਸਖਤ ਤੋਂ ਸਖਤ ਰੁਖ ਅਪਣਾਉਣਾ ਚਾਹੀਦਾ ਹੈ। ਇਹਦੇ ਵਿੱਚ ਕੋਈ ਰਾਜਨੀਤਿਕ ਮਸਲਾ ਨਹੀਂ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਇਸ ਮੁੱਦੇ ਤੇ ਕਾਂਗਰਸ ਪਾਰਟੀ ਹਮੇਸ਼ਾ ਵਾਸਤੇ ਦੇਸ਼ ਦੀ ਸਰਕਾਰ ਨਾਲ ਅੱਤਵਾਦ ਨੂੰ ਖਤਮ ਕਰਨ ਲਈ ਤੇ ਜਿਹੜੇ ਨਿਰਦੋਸ਼ ਲੋਕ ਹੈ, ਉਹਨਾਂ ਦੀਆਂ ਜਾਨਾਂ ਦੀ ਸੁਰੱਖਿਆ ਲਈ ਇਹ ਚੀਜ਼ਾਂ ਕਰਨ ਵਾਸਤੇ ਤਿਆਰ ਹੈ। ਜਿਹੜਾ ਵੀ ਇਹ ਕੰਮ ਹੋਇਆ, ਬੜਾ ਬਰੂਟਲ ਅਟੈਕ ਹੈ। ਇਸ ਦੇ ਵਾਸਤੇ ਕਿਸੇ ਵੀ ਅੱਤਵਾਦੀ ਨੂੰ ਜਾਂ ਜਿਹੜੇ ਵੀ ਵਿੱਚ ਇਹਦੇ ਸ਼ਾਮਲ ਹੈ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹੀ ਸਾਡੀ ਦੇਸ਼ ਦੀ ਸਰਕਾਰ ਨੂੰ ਸਾਂਝੀ ਸੋਚ ਨਾਲ ਕਾਂਗਰਸ ਪਾਰਟੀ ਕੰਨੀਓਂ ਇੱਕ ਸੁਨੇਹਾ ਤੇ ਇੱਕ ਅਪੀਲ ਹੈ। ਕਾਂਗਰਸ ਪਾਰਟੀ ਇਸ ਮੁੱਦੇ ਤੇ ਦੁਖੀ ਹਿਰਦਿਆਂ ਨਾਲ, ਦੇਸ਼ ਵਾਸੀਆਂ ਨਾਲ ਤੇ ਜਿਨ੍ਹਾਂ ਦੇ ਘਰੇ ਮੌਤਾਂ ਹੋਈਆਂ, ਉਹਨਾਂ ਨਾਲ ਨੰਗੇ ਪੈਰ ਖੜੀ ਹੈ। ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਜੀ ਨੇ ਵਿਦੇਸ਼ ਹੋਣ ਦੇ ਬਾਵਜੂਦ ਵੀ ਉਥੋਂ ਹੋਮ ਮਿਨਿਸਟਰ ਜੋ ਦੇਸ਼ ਦੇ ਅਮਿਤ ਸ਼ਾਹ ਨੇ ਤੇ ਉੱਥੋਂ ਦੇ ਜੋ ਸੀਐਮ ਨੇ ਉਮਰ ਅਬਦੁੱਲਾ, ਉਹਨਾਂ ਨਾਲ ਵੀ ਗੱਲ ਕਰਕੇ ਆਮ ਲੋਕਾਂ ਨੂੰ ਸੰਤਾਵਨਾ ਦਿੱਤੀ ਤੇ ਉਹਨਾਂ ਦੇ ਵਾਸਤੇ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਉੱਥੇ ਜਾ ਕੇ ਸ਼ਰਧਾਂਜਲੀ ਦਿੱਤੀ। ਇਹੀ ਸਾਡਾ ਅੱਜ ਪ੍ਰੋਗਰਾਮ ਹੈ। ਅਸੀਂ ਮੌਨ ਰੱਖ ਕੇ 2 ਮਿੰਟ ਦਾ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ। ਉਹ ਤੋਂ ਬਾਅਦ ਕੈਂਡਲ ਜਗਾ ਕੇ ਅਸੀਂ ਉਹਨਾਂ ਸ਼ਰਧਾਂਜਲੀਆਂ ਦੇ ਨਾਲ ਨਾਲ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੀ ਪ੍ਰੇ ਕਰਾਂਗੇ।
ਰਾਜਨ ਸਾਹਿਬ, ਗੱਲ ਕਰੀਏ, ਅੱਜ ਭਾਜਪਾ ਵੱਲੋਂ ਪਾਕਿਸਤਾਨ ਦੇ ਪੁਤਲੇ ਫੂਕੇ ਗਏ ਹੈਗੇ ਆ। ਭਾਜਪਾ ਆਗੂਆਂ ਦਾ ਕਹਿਣਾ ਹੈ ਵੀ ਪਾਕਿਸਤਾਨ ਦਾ ਇਸ 'ਚ ਹੱਥ ਹੈ।
ਦੇਖੋ, ਜਿੱਥੋਂ ਤੱਕ ਅੱਤਵਾਦ ਦਾ ਸਵਾਲ ਹੈ, ਪਾਕਿਸਤਾਨ ਦਾ ਜਿਹੜਾ ਹੱਥ ਦੀ ਗੱਲ ਹੈ, ਕੰਮ ਹੀ ਪਾਕਿਸਤਾਨ ਕਰਦਾ ਹੈ। ਭਾਜਪਾ ਦੇ ਆਗੂ ਕੁਝ ਵੀ ਕਹਿੰਦੇ ਆ, ਰਾਜਨੀਤੀ ਦਾ ਮਸਲਾ ਨਹੀਂ ਹੈ। ਗੱਲ ਦੇਸ਼ ਦੀ ਅਖੰਡਤਾ, ਏਕਤਾ ਤੇ ਸੁਰੱਖਿਆ ਦਾ ਮਸਲਾ ਹੈ। ਚਾਹੇ ਤਾਂ ਪਾਕਿਸਤਾਨ ਹੈ, ਚਾਹੇ ਕੋਈ ਵੀ ਹੈ, ਉਹਦੇ ਨਾਲ ਸਖਤੀ ਤੋਂ ਸਖਤੀ ਨਾਲ ਨਜਿੱਠਿਆ ਜਾਣਾ ਚਾਹੀਦਾ।
28 ਜਣਾਂ ਦੀ ਮੌਤਾਂ ਹੋਈ ਹੈ, ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਨਾਅਰੇਬਾਜ਼ੀ ਕੀਤੀ ਗਈ ਹੈ, ਜਿਸ ਵਿੱਚ ਇੱਕ ਪਰਿਵਾਰ ਦਾ ਜਿਹੜਾ ਕਿ 6 ਦਿਨ ਹੀ ਵਿਆਹ ਨੂੰ ਹੋਏ ਸੀਗੇ, ਆਪਣੇ ਨੇਵੀ 'ਚ ਲੱਗਿਆ ਹੋਇਆ ਸੀ ਉਹ ਪਰਿਵਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਪਰਿਵਾਰ ਦਾ ਦੁੱਖ?
ਇਹ 'ਚ ਐਦੋਂ ਦੁੱਖ ਦੀ ਘੜੀ ਨਹੀਂ ਹੋ ਸਕਦੀ, ਜਿਨ੍ਹਾਂ ਦੇ ਘਰੇ 6 ਦਿਨ ਪਹਿਲਾਂ ਵਿਆਹ ਹੋਇਆ ਹੋਵੇ ਤੇ 6 ਦਿਨਾਂ ਬਾਅਦ ਇਹ ਮਾਤਮ ਦਾ ਇਹ ਸੰਕਟ ਆ ਜੇ, ਸਮਾਂ ਆ ਜੇ, ਕਿਉਂਕਿ ਘਰੇ ਵਿਆਹ ਦੇ ਰੰਗ, ਖੁਸ਼ੀਆਂ ਤੇ ਮਠਾਈਆਂ ਵੀ ਖਤਮ ਨਹੀਂ ਹੋਈਆਂ ਹੁੰਦੀਆਂ। ਅੱਜ ਪੂਰਾ ਜਿੱਥੇ ਕਰਨਾਲ ਸ਼ੋਕਗ੍ਰਸਤ ਹੈ, ਉੱਥੇ ਪੂਰਾ ਹਿੰਦੁਸਤਾਨ ਸ਼ੋਕਗ੍ਰਸਤ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਨਸਾਨ ਨੂੰ, ਉਸ ਫੌਜੀ ਨੂੰ ਉਹਦੀ ਜਾਤ ਪੁੱਛ ਕੇ ਉਹਤੇ ਗੋਲੀ ਕਰਕੇ ਹਮਲਾ ਕੀਤਾ ਗਿਆ। ਇਹ ਬਹੁਤ ਨਿੰਦਨੀय ਹੈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਮੈਂ ਜੋ J&K ਵਿੱਚ ਦਿਲ ਹਿਲਾਉਣ ਵਾਲਾ ਵਾਕਿਆ ਹੋਇਆ ਹੈ, ਮੈਂ ਆਪਦੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਇਹਦੀ ਬਹੁਤ ਸ਼ਬਦਾਂ 'ਚ ਨਿੰਦਾ ਕਰਦਾ।
ਕੀ ਕਹਿਣਾ ਚਾਹੋਗੇ?
ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜੋ 2019 ਦੇ ਵਿੱਚ ਸਾਡੇ ਫੌਜੀ ਸੀਆਰਪੀਐਫ ਦੇ 47 ਬੰਦੇ ਉਦੋਂ ਸ਼ਹੀਦ ਹੋਏ ਸੀ, ਜੇ ਕਿਤੇ ਸਾਡੀ ਸਰਕਾਰ ਉਦੋਂ ਉਹਨਾਂ ਦੇ ਬਾਰੇ ਕੋਈ ਫੈਸਲਾ ਕਰਕੇ, ਕੋਈ ਉਹਨਾਂ ਨੂੰ ਸਜ਼ਾਵਾਂ ਦੇ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਕੁਝ ਦੱਸਦੇ, ਤਾਂ ਮੇਰਾ ਖਿਆਲ ਹੈ ਇਹ ਕੱਲ੍ਹ ਵਾਲਾ ਵਾਕਾ ਸ਼ਾਇਦ ਨਾ ਹੁੰਦਾ। ਦੂਜੀ ਗੱਲ, ਮੈਂ ਜ਼ਿਆਦਾ ਕੁਝ ਨਾ ਬੋਲਦਾ ਹੋਇਆ, ਕੁਝ ਦੇਰ ਪਹਿਲਾਂ ਇੱਥੇ 2 ਘੰਟੇ ਪਹਿਲਾਂ ਮੇਰੇ ਕੁਝ ਸਾਥੀ ਬੀਜੇਪੀ ਵਾਲੇ ਸੀਗੇ, ਉਹਨਾਂ ਨੇ ਅਫਸੋਸ ਨਹੀਂ ਕੀਤਾ ਵੀ J&K ਸਾਡੇ ਇੰਨੇ ਸਾਥੀ ਮਾਰੇ ਗਏ, ਉਹਨਾਂ ਬਾਰੇ ਅਫਸੋਸ ਦਾ ਫਿਕਰ ਨਹੀਂ ਉਹਨਾਂ ਨੂੰ। ਰਾਹੁਲ ਗਾਂਧੀ ਏਜੰਟ ਹੈ, ਹਿਮਾਚਲ, ਉਹ ਦੂਜੀ ਵੈਸਟ ਬੰਗਾਲ ਦੀ ਮੁੱਖ ਮੰਤਰੀ ਉਹਨਾਂ ਦੀ ਏਜੰਟ ਹੈ। ਉਹ ਤੁਸੀਂ ਕਿੱਧਰ ਨੂੰ ਤੁਰ ਪਏ? ਚੈਨ ਰਹਿਣ ਦਿਓ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ। ਜੇ ਅਸੀਂ 35 ਕੁ ਸਾਲ ਪਿੱਛੇ ਪੰਜਾਬ ਚਲੇ ਜਾਈਏ ਤਾਂ ਨਾ ਉਹ ਸਮੇਂ ਨੂੰ ਯਾਦ ਕਰਾਓ, ਨਾ ਉਹ ਮਾਹੌਲ ਨੂੰ ਲਿਆਉਣ ਦੀ ਕੋਸ਼ਿਸ਼ ਕਰੋ। ਮੈਂ ਹੱਥ ਬੰਨ੍ਹ ਕੇ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਹਿੰਦੁਸਤਾਨ 'ਚ ਅਮਨ ਰਹਿਣ ਦਿਓ, ਪੰਜਾਬ 'ਚ ਅਮਨ ਰਹਿਣ ਦਿਓ, ਕਿਰਪਾ ਕਰਕੇ ਅਜਿਹੀਆਂ ਗੱਲਾਂ ਨਾ ਕਰੋ। ਅਖੀਰ ਦੇ ਉੱਤੇ ਇੱਕ ਦਫਾ ਮੈਂ ਫੇਰ ਇਸ ਦੇ ਉੱਤੇ ਬਹੁਤ ਅਫਸੋਸ ਜ਼ਾਹਰ ਕਰਦਾ ਹੋਇਆ ਇਸ ਦੀ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਸਾਰੇ ਹੀ ਮੇਰੇ ਉਹਨਾਂ ਪਰਿਵਾਰਾਂ ਨਾਲ ਅਸੀਂ ਜਿਨ੍ਹਾਂ ਦੇ ਇਹ ਪਰਿਵਾਰ ਪੱਟੇ, ਘਰ ਪੱਟੇ ਗਏ, ਉਹਨਾਂ ਨਾਲ ਹਮਦਰਦੀ ਜ਼ਾਹਰ ਕਰਦੇ
ਹਾਂ। ਪ੍ਰਧਾਨ ਜੀ, ਜੇ ਗੱਲ ਕਰੀਏ ਭਾਜਪਾ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਉਹਨਾਂ ਦਾ ਕਹਿਣਾ ਵੀ ਪਾਕਿਸਤਾਨ ਦਾ ਹੱਥ ਹੈ ਇਸ ਵਿੱਚ, ਕਿਵੇਂ ਦੇਖਦੇ ਹੋ?
ਅਸੀਂ ਵੀ ਇਹੀ ਕਰ ਰਹੇ ਹਾਂ, ਅਸੀਂ ਵੀ ਪਾਕਿਸਤਾਨ ਦੇ ਖਿਲਾਫ ਹੀ ਹੁਣ ਕਰ ਰਹੇ ਹਾਂ। ਕੈਂਡਲ ਮਾਰਚ ਕਰਾਂਗੇ, ਹੁਣ ਮੌਨ ਰੱਖਾਂਗੇ, ਇਹ ਅਸੀਂ ਸਾਰਾ ਕੁਝ ਅਸੀਂ ਵੀ ਇਹੀ ਕਰਦੇ ਹਾਂ।
ਕੀ ਲੱਗਦਾ ਨਹੀਂ ਕਿ ਪਾਰਟੀ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇਕਜੁੱਟ ਹੋਣਾ ਚਾਹੀਦਾ ਹੈਗਾ?
ਬਿਲਕੁਲ ਹੋਣਾ ਚਾਹੀਦਾ ਹੈ। ਇਸ ਮਾਮਲੇ ਵਿੱਚ ਸਿਆਸਤ ਨੂੰ ਅੱਗੇ ਲਿਆਉਣਾ ਹੀ ਨਹੀਂ ਚਾਹੀਦਾ। ਜੋ ਸਿਆਸਤ ਨੂੰ ਵਿੱਚ ਇਸ ਦੇ ਰੋਟੀਆਂ ਸੇਕਦੇ ਨੇ, ਮੈਂ ਉਹਨਾਂ ਨੂੰ ਨਹੀਂ ਸਮਝਦਾ ਵੀ ਉਹਨਾਂ ਨੂੰ ਕੋਈ ਇਸ ਗੱਲ ਬਾਰੇ ਅਫਸੋਸ ਹੈ। ਸਾਨੂੰ ਬਿਲਕੁਲ ਸਿਆਸਤ 'ਚ ਨਹੀਂ ਪੈਣਾ ਚਾਹੀਦਾ ਇਸ ਗੱਲ 'ਚ। ਸਾਨੂੰ ਉਹਨਾਂ ਪਰਿਵਾਰਾਂ ਨਾਲ ਜੋ ਹਿੰਦੁਸਤਾਨ 'ਚ ਹੋਇਆ ਹੈ, ਉਸ ਦੇ ਖਿਲਾਫ ਇਕਜੁੱਟ ਹੋ ਕੇ, ਇੱਕ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਅਗਰ ਤੁਸੀਂ ਪਾਕਿਸਤਾਨ ਦੇ ਖਿਲਾਫ ਕੋਈ ਲੜਾਈ ਲੜੋਗੇ, ਕਾਂਗਰਸ ਪਾਰਟੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂ।
ਅਗਰਵਾਲ।